ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਇਸ ਸਮੇਂ ਅਸੀਂ Nawanshahr ਚੰਡੀਗੜ੍ਹ ਰੋਡ ਤੇ ਮੌਜੂਦ ਹਾਂ ਔਰ ਮਾਂ ਬੋਲੀ ਦਿਵਸ ਜਿਹੜਾ ਇੱਥੇ ਮਨਾਇਆ ਜਾ ਰਿਹਾ Punjabi sewa society ਵੱਲੋਂ deepak bali ਜੀ ਦਾ ਜਿਹੜਾ ਸਨਮਾਨ ਕੀਤਾ ਜਾਵੇਗਾ, ਉਹਨਾਂ ਦਾ ਸਵਾਗਤ ਕੀਤਾ ਜਾਵੇਗਾ, ਕਿਉਂਕਿ ਪੰਜਾਬੀ ਮਾਂ ਬੋਲੀ ਸਾਡੇ ਪਹਿਚਾਣ ਦਾ ਆਧਾਰ ਹੈ। ਪੰਜਾਬੀ ਮਾਂ ਬੋਲੀ ਕਰਕੇ ਸਾਡੀ ਹੋਂਦ ਹੈ। ਔਰ deepak bali ਜੀ ਵੱਲੋਂ ਜਿਹੜੀ ਅੱਜ ਇਹ ਯਾਤਰਾ ਮਾਂ ਬੋਲੀ ਦਿਵਸ ਦੇ ਉੱਤੇ deepak bali ਜੀ ਵੱਲੋਂ ਪੰਜਾਬੀ ਪ੍ਰਚਾਰ ਯਾਤਰਾ ਜਿਹੜੀ ਸ਼ੁਰੂ ਕੀਤੀ ਗਈ ਹੈ, ਜਿਹੜੀ ਮੇਹੜੀ ਤੋਂ ਮੋਹਾਲੀ ਤੱਕ ਜਾਏਗੀ, ਪੂਰੇ ਦੁਆਬੇ ਏਰੀਏ ਵਿੱਚ ਬਹੁਤ ਭਰਵਾਂ ਸਵਾਗਤ ਕੀਤਾ ਜਾ ਰਿਹਾ ਹੈ, ਬਹੁਤ ਖੁੱਲ੍ਹੇ ਤੌਰ ਤੇ ਸਵਾਗਤ ਕੀਤਾ ਜਾ ਰਿਹਾ। ਜਿਸ ਜਗ੍ਹਾ ਤੇ ਅਸੀਂ ਮੌਜੂਦ ਹਾਂ, ਇੱਥੇ ਪਹਿਲਾਂ 300-400 ਨੌਜਵਾਨ ਸ਼ਹਿਰ ਦੇ ਵਾਸੀ ਮੌਜੂਦ ਸਨ, ਪਰ ਕਿਉਂਕਿ ਪਿੱਛੇ ਇੱਕ ਹਾਦਸਾ ਹੋਣ ਕਰਕੇ ਬਹੁਤ ਸਮਾਂ ਲੱਗ ਗਿਆ deepak bali ਸਾਹਿਬ ਨੂੰ ਇੱਥੇ ਪਹੁੰਚਣ ਵਿੱਚ, ਤਾਂ ਜਿਹੜੇ ਨੌਜਵਾਨ ਕੁਝ ਚਲੇ ਵੀ ਗਏ ਲੇਕਿਨ ਵਾਪਸ ਆ ਰਹੇ ਨੇ। ਤਾਂ ਵੱਡੀ ਮਾਤਰਾ ਵਿੱਚ ਪੂਰੇ ਦੁਆਬੇ ਏਰੀਏ ਵਿੱਚ deepak bali ਹੋਣਾਂ ਦਾ ਸਵਾਗਤ ਕੀਤਾ ਜਾ ਰਿਹਾ ਹੈ ਔਰ ਤੁਸੀਂ ਦੇਖ ਪਾ ਰਹੇ ਹੋ ਕਿ ਕਿੰਨਾ ਉਤਸ਼ਾਹ ਹੈ ਪੰਜਾਬੀ ਮਾਂ ਬੋਲੀ ਦੇ ਪ੍ਰਚਾਰ ਦੇ ਲਈ ਔਰ
ਯਾਰ ਉਹਨਾਂ ਕੇ ਮਾਈਕ ਪਹਿਲਾਂ ਫੜਾਇਆ।
ਪਹਿਚਾਣ ਦਾ, ਸਾਡੇ ਪਹਿਚਾਣ ਦੀ ਆਧਾਰ ਹੈ। ਮਾਂ ਬੋਲੀ ਕਰਕੇ ਸਾਡੀ ਹੋਂਦ ਹੈ, ਪੰਜਾਬੀ ਮਾਂ ਬੋਲੀ ਕਰਕੇ ਹੀ ਦੁਨੀਆ ਚੰਗੀ ਲੱਗਦੀ ਹੈ ਔਰ ਪੰਜਾਬੀ ਮਾਂ ਬੋਲੀ ਹੈ, ਇਸ ਕਰਕੇ ਅਸੀਂ ਹੈਗੇ ਹਾਂ। ਆਪਸੀ ਭਾਈਚਾਰਾ, ਆਪਸੀ ਸਾਂਝ ਹੈ। ਇਸ ਗੱਲ ਨੂੰ ਘਰ ਘਰ ਪ੍ਰਚਾਰ ਕਰਨ ਦੇ ਲਈ deepak bali ਜੀ ਉਹਨਾਂ ਵੱਲੋਂ ਜਿਹੜੀ ਹੈ ਪੰਜਾਬੀ ਭਾਸ਼ਾ ਦੇ ਪ੍ਰਚਾਰ ਦੀ ਯਾਤਰਾ ਸ਼ੁਰੂ ਕੀਤੀ ਗਈ ਹੈ। ਮੇਹੜੀ ਤੋਂ ਲੈ ਕੇ ਮੋਹਾਲੀ ਤੱਕ ਜਿਹੜਾ ਠਾਠਾ ਮਾਰਦਾ ਇਕੱਠ ਇੰਤਜ਼ਾਰ ਕਰ ਰਿਹਾ deepak bali ਉਹਨਾਂ ਦਾ, ਕਿ deepak bali ਕਦ ਸਾਡੇ ਕੋਲ ਪਹੁੰਚਣਗੇ, ਉਹਨਾਂ ਦਾ ਸਵਾਗਤ ਕਰਾਂਗੇ। ਔਰ ਨੌਜਵਾਨ, ਬਜ਼ੁਰਗ, Punjabi sewa society ਤੋਂ ਸ਼੍ਰੀ ਨਰੇਸ਼ ਸੂਰੀ ਜੀ ਔਰ Punjabi sewa society ਕੈਨੇਡਾ ਤੋਂ ਬਲਿਆਰ ਸਿੰਘ ਸਾਧੜਾ, ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਨ ਵਾਲਾ ਕੱਲਾ ਕੱਲਾ ਵਿਅਕਤੀ ਜਿਹੜਾ ਅੱਜ ਦੀ ਯਾਤਰਾ ਦੀ ਸ਼ਲਾਘਾ ਕਰ ਰਿਹਾ ਹੈ। ਔਰ deepak bali ਜੀ ਇੱਥੇ ਪਹੁੰਚ ਗਏ ਨੇ। deepak bali ਜੀ, ਵੱਡਾ ਇਕੱਠ, ਤਕਰੀਬਨ 150 ਤੋਂ 200 ਗੱਡੀਆਂ ਜਿਹੜੀਆਂ ਪਿੱਛੇ ਨੇ, ਜਿੱਥੇ ਜਿੱਥੇ ਜਾ ਰਹੇ ਨੇ ਕਾਫਲਾ ਜੁੜਦਾ ਜਾ ਰਿਹਾ ਹੈ। ਬਹੁਤ ਨਿੱਘਾ ਸਵਾਗਤ ਹੈ ਸਰ, ਬਹੁਤ ਨਿੱਘਾ ਸਵਾਗਤ ਹੈ। ਤਾਂ ਪੰਜਾਬੀ ਮਾਂ ਬੋਲੀ ਦਾ ਲਾਡਲਾ ਪੁੱਤ deepak bali ਔਰ ਪੰਜਾਬੀ ਮਾਂ ਬੋਲੀ ਦਾ ਸਰਵਣ ਪੁੱਤ deepak bali ਜੀ ਦਾ ਸਵਾਗਤ ਔਰ ਸਨਮਾਨ ਕੀਤਾ ਜਾ ਰਿਹਾ, ਪੰਜਾਬੀ ਮਾਂ ਬੋਲੀ ਦਾ ਸਰਵਣ ਪੁੱਤ।
ਇੱਕ ਮਿੰਟ ਵੀਰੇ, ਇੱਕ ਮਿੰਟ ਬਾਈ ਜੀ, ਇੱਕ ਮਿੰਟ। ਤਾਂ deepak bali ਜੀ ਲਈ ਇੱਕ ਸ਼ੇਰ ਹੈ ਕਿ ਜਿਹੜੇ ਆਪਣੀ ਮਾਂ ਬੋਲੀ ਨੂੰ ਆਪਣੀ ਮਾਂ ਵਾਂਗਰਾ, ਜਿਹੜੇ ਪੰਜਾਬੀ ਮਾਂ ਬੋਲੀ ਨਾਲ ਆਪਣੀ ਮਾਂ ਵਾਂਗਰਾ ਗੂੜਾ ਪਿਆਰ ਨਿਭਾਉਂਦੇ ਨੇ, ਵਗਦੇ ਪਾਣੀਆਂ ਦੀ ਬੋਲੀ ਦੇ ਵਾਰਿਸ ਕਿਤੇ ਮਾਂ ਬੋਲੀ ਨੂੰ ਨਾ ਭੁੱਲ ਜਾਣ, ਘਰ ਘਰ ਜਾ ਕੇ ਪ੍ਰਚਾਰ ਕਰਦੇ ਨੇ, ਉਹਨਾਂ ਸਰਵਣ ਪੁੱਤਾਂ ਦਾ ਨਾਂ ਜਿਹੜਾ ਆ ਫਿਰ ਉਹ ਜਿਹੜਾ ਇਤਿਹਾਸ ਦੇ ਪੰਨਿਆਂ ਤੇ ਲਿਖਿਆ ਜਾਂਦਾ। ਤਾਂ deepak bali ਸਾਹਿਬ, ਜਿਹੜੀ ਅੱਜ ਦੀ ਤੁਹਾਡੀ ਯਾਤਰਾ ਕੱਲਾ ਕੱਲਾ ਪੰਜਾਬੀ ਸ਼ਲਾਘਾ ਕਰ ਰਿਹਾ।
ਬਹੁਤ ਮੈਂ ਦਿਲੋਂ ਪ੍ਰਸੰਨ ਹਾਂ ਇਸ ਗੱਲ ਨੂੰ ਲੈ ਕੇ ਕਿ ਅੱਜ ਜਿਸ ਤਰ੍ਹਾਂ ਪੰਜਾਬੀ ਲੋਕ ਆਪਣੇ ਪਰਿਵਾਰਾਂ ਚੋਂ ਆ ਕੇ ਪੰਜਾਬੀ ਮਾਤ ਭਾਸ਼ਾ ਨੂੰ ਪਿਆਰ ਦੇ ਰਹੇ ਆ, ਇਹ ਸਾਡੇ ਵਜੂਦ ਦੀ ਪਹਿਚਾਣ ਆ। ਜੇ ਮੇਰੇ ਲਹੂ ਤੋਂ ਮੈਂ ਪਛਾਣਿਆ ਨਹੀਂ ਜਾਂਦਾ, ਨਾ ਮੇਰੀ ਮੈਂ ਚਮੜੀ ਤੋਂ ਪਛਾਣਿਆ ਜਾਂਦਾ, ਮੈਂ ਆਪਣੀ ਜ਼ੁਬਾਨ ਤੋਂ ਪਛਾਣਿਆ ਜਾਂਦਾ। ਜਦੋਂ ਮੈਂ ਕਿਧਰੇ ਬੋਲਦਾ ਤਾਂ ਪਤਾ ਲੱਗਦਾ ਕਿ ਮੈਂ ਕੌਣ ਆ, ਮੈਂ ਪੰਜਾਬੀ ਆ, ਮੈਂ ਦੁਨੀਆ ਦੇ ਕਿਸ ਖਿੱਤੇ 'ਚ ਰਹਿਣ ਵਾਲਾ ਆ। ਸੋ ਇਸ ਤਰ੍ਹਾਂ ਇਹ ਸਾਡਾ ਜਿਹੜਾ ਇਹ ਪ੍ਰਚਾਰ ਆ, ਪ੍ਰਸਾਰ ਆ, ਇਹ ਭਾਸ਼ਾ ਸਾਡੀ ਪਹਿਚਾਣ ਆ। ਅਸੀਂ ਪੰਜਾਬੀ ਕਹਾਉਂਦੇ ਆ। ਜੇਕਰ ਅਸੀਂ ਆਪਣੀ ਜ਼ੁਬਾਨ ਚੰਗੀ ਤਰ੍ਹਾਂ ਪੜ੍ਹੀ ਲਿਖੀ ਤੇ ਬੋਲੀ ਨਾ, ਤੇ ਜੇਕਰ ਸਾਡੇ ਬੱਚਿਆਂ ਨੇ ਇਸ ਜ਼ੁਬਾਨ ਨੂੰ ਨਾ ਅਪਣਾਇਆ, ਤਾਂ ਫਿਰ ਅਸੀਂ ਬਾਇਓਲੋਜੀਕਲੀ ਸਾਡੇ ਬੱਚੇ ਰਹਿਣਗੇ, ਪਰ ਸਾਡੇ ਬੱਚੇ ਵਿਚਾਰਧਾਰਕ ਤੌਰ ਤੇ ਸਾਡੇ ਨਹੀਂ ਰਹਿਣਗੇ। ਇਸ ਕਰਕੇ ਅਸੀਂ ਇਹ ਪ੍ਰਚਾਰ ਪ੍ਰਸਾਰ ਅੱਜ ਅੰਤਰਰਾਸ਼ਟਰੀ ਮਾਂ ਬੋਲੀ ਦਾ ਦਿਨ ਆ, 21 ਫਰਵਰੀ, ਪੂਰੀ ਦੁਨੀਆ ਦੇ ਲੋਕਾਂ ਨੂੰ ਇਹ ਸੰਦੇਸ਼ ਦਿੱਤਾ ਗਿਆ ਕਿ ਇਸ ਦਿਨ ਨੂੰ ਆਪਣੀ ਮਾਂ ਦੀ ਭਾਸ਼ਾ ਨਾਲ ਮਨਾਓ।
ਪੰਜਾਬ ਪੰਜਾਬੀਅਤ
ਜਿੰਦਾਬਾਦ। ਸੋ ਮੈਨੂੰ ਬੜੀ ਖੁਸ਼ੀ ਆ ਕਿ ਅੱਜ ਸੂਰੀ ਸਾਹਿਬ ਵੱਲੋਂ ਇੱਥੇ ਵਿਸ਼ੇਸ਼ ਤੌਰ ਤੇ ਰੋਕ ਕੇ ਸਾਨੂੰ ਸ਼ਾਬਾਸ਼ ਦਿੱਤੀ ਗਈ। ਸਾਡੀ ਸ਼ਾਬਾਸ਼ ਆ ਕਿ ਅਸੀਂ ਇਸ ਤਰ੍ਹਾਂ ਦੇ ਕਾਰਜ ਵੱਲ ਲੱਗੇ ਰਹੀਏ। ਜਦੋਂ ਆਪਣੇ ਤੋਂ ਵੱਡੇ ਸੂਰੀ ਸਾਹਿਬ, ਜੋਸ਼ੀ ਸਾਹਿਬ ਮੇਰੇ ਵੱਡੇ ਭਰਾ ਖੜੇ ਨੇ, ਥਿੰਦ ਸਾਹਿਬ ਖੜੇ ਆ, ਸੋ ਸਾਰੇ ਨੌਜਵਾਨ, ਇਹ ਇਹਨਾਂ ਵੱਡਿਆਂ ਵੱਲੋਂ ਇੱਕ ਸ਼ਾਬਾਸ਼ ਹੁੰਦੀ ਆ।
ਵਰਿੰਦਰ ਬਜਾੜ ਜੀ, ਵਰਿੰਦਰ ਬਜਾੜ, ਵਰਿੰਦਰ
ਹਾਂਜੀ,
ਵਰਿੰਦਰ ਬਜਾੜ ਜੀ।
ਬਜਾੜ, ਬਜਾੜ।
ਵਰਿੰਦਰ, ਅੱਛਾ ਵਰਿੰਦਰ ਬਜਾੜ ਜੀ, ਹੋਰ ਸਾਰੇ ਸਾਥੀ ਜਿਹੜੇ ਖੜੇ ਆ, ਸੋ ਇਹਨਾਂ ਦੇ ਮੇਰੇ ਕੋਲ ਸ਼ਬਦ ਨਹੀਂ ਆ ਕਿ ਮੈਂ ਕਿਹਨਾਂ ਸ਼ਬਦਾਂ ਨਾਲ ਤੁਹਾਡਾ ਧੰਨਵਾਦ ਕਰਾਂ। ਬਾਕੀ ਅੱਜ ਦਾ ਦਿਨ ਤਿਉਹਾਰ ਹੈ ਸਾਡੇ ਲਈ।
ਜੀ। ਸਰ, ਜਿਵੇਂ ਤੁਸੀਂ ਨਾ ਪੰਜਾਬੀ ਮਾਂ ਬੋਲੀ ਦੀ ਸੇਵਾ ਕਰ ਰਹੇ ਹੋ, ਇੱਕ ਛੋਟੀ ਜਿਹੀ ਗੱਲ ਯਾਦ ਆ ਗਈ, ਕਹਿੰਦਾ ਕਿ ਚੰਗੇ ਕਰਮ ਕਰ ਫਲ ਮਿਲੇਗਾ, ਅੱਜ ਨਹੀਂ ਕੱਲ ਮਿਲੇਗਾ, ਜਿੰਨਾ ਡੂੰਘਾ ਖੂਹ ਹੋਵੇਗਾ ਉਨਾ ਮਿੱਠਾ ਜਲ ਮਿਲੇਗਾ। ਤਾਂ ਤੁਸੀਂ ਪੰਜਾਬੀ ਭਾਸ਼ਾ ਦਾ ਪ੍ਰਚਾਰ ਕਰ ਰਹੇ ਹੋ ਔਰ ਇੱਕ ਨਾ ਇੱਕ ਦਿਨ ਜ਼ਰੂਰ ਇਸ ਗੱਲ ਦਾ ਜਿਹੜਾ ਫਾਇਦਾ ਆਉਣ ਵਾਲੀਆਂ ਪੀੜ੍ਹੀਆਂ ਨੂੰ ਮਿਲੇਗਾ।
ਬਿਲਕੁਲ ਚਾਹੀਦਾ ਵੀ ਇਹੀ ਆ ਕਿ ਮੈਂ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਨਾ ਹੋਵਾਂ ਕਿ ਮੈਂ ਆਪਣੇ ਲਈ ਸੱਭਿਆਚਾਰ ਮਾਣ ਲਾਂ, ਮੈਂ ਆਪਣੇ ਲਈ ਗੀਤ ਸੰਗੀਤ ਮਾਣ ਲਾਂ, ਮੈਂ ਆਪਣੇ ਲਈ ਇਤਿਹਾਸ ਪੜ੍ਹ ਲਵਾਂ, ਆਪਣੇ ਆਪ ਨੂੰ ਆਨੰਦਿਤ ਕਰ ਲਵਾਂ ਤੇ ਮੇਰੀ ਆਉਣ ਵਾਲੀ ਜਿਹੜੀ ਪੀੜ੍ਹੀ ਆ ਉਹ ਇਹ ਸਭ ਕੁਝ ਤੋਂ ਵਾਂਝੀ ਰਹਿ ਜਾਏ। ਤਾਂ ਮੇਰਾ ਫਰਜ਼ ਆ ਕਿ ਮੈਂ ਲਾਲਚੀ ਨਾ ਹੋ ਕੇ ਆਪਣੀਆਂ ਆਉਣ ਵਾਲੀਆਂ ਨੂੰ ਪੀੜ੍ਹੀਆਂ ਨੂੰ ਇਹਦੇ ਨਾਲ ਜਿੱਥੇ ਮੈਂ ਆਪਣੀ ਉਹਨਾਂ ਨੂੰ ਆਰਥਿਕ ਵਿਰਾਸਤ ਦੇਣੀ ਹੈ, ਜਿੱਥੇ ਮੈਂ ਘਰ ਦੇਣਾ, ਕੋਠੀ ਦੇਣੀ ਆ, ਗਹਿਣੇ ਦੇਣੇ ਆ, ਪੈਸਾ ਦੇਣਾ, ਗੱਡੀਆਂ ਦੇਣੀਆਂ, ਜ਼ਮੀਨ ਦੇਣੀ ਆ, ਉੱਥੇ ਨਾਲ ਦੀ ਨਾਲ ਮੈਂ ਆਪਣੀ ਜ਼ੁਬਾਨ ਵੀ ਦੇ ਕੇ ਜਾਵਾਂ। ਇਹ ਨਾ ਹੋਵੇ ਕਿ ਮੇਰੇ ਘਰ 'ਚ ਮੇਰੇ ਬੱਚੇ ਰਹਿੰਦੇ ਹੋਣ ਪਰ ਉਹਨਾਂ ਦੀ ਜ਼ੁਬਾਨ ਕੋਈ ਹੋਰ ਹੋਵੇ, ਫਿਰ ਉਹ ਮੇਰੇ ਬੱਚੇ ਖੂਨ ਦੇ ਤੌਰ ਤੇ ਹੋ ਸਕਦੇ ਆ, ਪਰ ਜੇ ਮੇਰੀ ਜ਼ੁਬਾਨ ਨਹੀਂ ਬੋਲਦੇ ਤਾਂ ਪੰਜਾਬ ਦੇ ਬੱਚੇ ਨਹੀਂ ਹੋ ਸਕਦੇ।
ਸਰ, ਇੱਕ ਮਿੰਟ ਹੋਰ ਲੈਣਾ। ਉਹ ਕਹਿੰਦੇ ਕਿ ਪੰਜਾਬੀ ਭਾਸ਼ਾ ਨਾ ਜਾਂ ਤੁਹਾਡੀ ਜਿਹੜੀ ਮਾਂ ਬੋਲੀ ਹੈ, ਉਹ ਰੱਬ ਨਾਲੋਂ ਨੇੜੇ ਹੈ। ਕਿਉਂ? ਕਿਉਂਕਿ ਤੁਸੀਂ ਜਦ ਰੱਬ ਦੇ ਅੱਗੇ ਜਾ ਕੇ ਸ਼ੁਕਰਾਨਾ ਕਰਨਾ ਤਾਂ ਵੀ ਆਪਣੀ ਮਾਂ ਬੋਲੀ 'ਚ ਕਰਨਾ, ਉਹ ਬੇਨਤੀ ਕਰਨੀ ਤਾਂ ਵੀ ਮਾਂ ਬੋਲੀ 'ਚ ਕਰਨੀ ਹੈ, ਤਾਂ ਰੱਬ ਨਾਲ ਵੀ ਸੰਪਰਕ ਕਰਨਾ ਤਾਂ ਬੋਲੀ ਤਾਂ ਚਾਹੀਦੀ ਹੈ।
ਕਿਉਂਕਿ ਮਾਂ, ਮਾਂ ਮਿੱਟੀ, ਮਾਂ ਬੋਲੀ, ਤਿੰਨਾਂ ਚੀਜ਼ਾਂ ਦਾ ਸੰਬੰਧ ਰੱਬ ਨਾਲ ਆ। ਜਿਹੜਾ ਬੰਦਾ ਆਪਣੀ ਮਿੱਟੀ ਦਾ ਵਫਾਦਾਰ ਆ, ਜਿਹੜਾ ਵਿਅਕਤੀ ਆਪਣੀ ਮਾਂ ਦੀ ਸੇਵਾ ਕਰਦਾ ਤੇ ਜਿਹੜਾ ਵਿਅਕਤੀ ਆਪਣੀ ਮਾਂ ਬੋਲੀ ਦਾ ਖਿਦਮਤਗਾਰ ਆ, ਉਹ ਪਰਮਾਤਮਾ ਵੀ ਉਹਨੂੰ ਹੀ ਪਸੰਦ ਕਰਦਾ। ਬਹੁਤ ਬਹੁਤ ਧੰਨਵਾਦ।
ਸਰ, ਇੱਕ ਨਾ ਸਾਡਾ ਵੀਰ ਹੈ, ਸ਼ਾਇਰ ਹੈ ਜੀ, ਔਰ ਜਿੰਨੇ ਕਬੱਡੀ ਟੂਰਨਾਮੈਂਟ ਹੁੰਦੇ ਆ ਇਹਦੇ ਹੀ ਜਿਹੜੇ ਆ ਸ਼ੇਰ ਪੜ੍ਹੇ ਜਾਂਦੇ ਆ ਕਮੈਂਟੇਟਰਾਂ ਵੱਲੋਂ। ਅਸੀਂ ਚਾਹੁੰਦੇ ਕਿ ਸਨਮਾਨ ਕਰ ਦਿਓ ਜੀ ਵੀਰ ਦਾ। ਜੀ
ਫੋਟੋ ਖਿੱਚਦੀ। ਇੱਕ ਮਿੰਟ ਜੀ, ਇੱਕ ਮਿੰਟ। ਇੱਧਰ ਦੇਖਿਓ, ਇੱਧਰ ਦੇਖਿਓ ਭਾਜੀ।
ਚਲੋ, ਬਹੁਤ ਸ਼ੁਕਰੀਆ ਸਰ, ਬਹੁਤ ਸਰ। ਜਿਹੜਾ ਮੂੰਹ ਮਿੱਠਾ ਕਰਾ ਦਿਓ ਸਾਰਿਆਂ ਦਾ। ਔਰ ਪੰਜਾਬੀ ਮਾਂ ਬੋਲੀ ਦੀ ਸੇਵਾ ਵੀ ਕਿਸੇ ਕਿਸੇ ਦੇ ਹਿੱਸੇ ਆਉਂਦੀ ਹੈ, ਤਾਂ deepak bali ਸਾਹਿਬ ਅਤੇ ਉਹਨਾਂ ਦੇ ਜਿੰਨੇ ਸਮਰਥਕ ਨੇ ਜੀ।
ਅੱਜ Nawanshahr, ਸਮੁੱਚੇ Nawanshahr ਵਾਸੀਆਂ ਵੱਲੋਂ deepak bali ਜੀ ਦਾ Nawanshahr ਆਉਣ ਤੇ ਨਿੱਘਾ ਸਵਾਗਤ ਹੈ ਔਰ Punjabi sewa society ਵੱਲੋਂ ਇਹਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ ਹੈ, ਕਿਉਂਕਿ ਇਹ ਪੰਜਾਬੀ ਬੋਲੀ ਦਾ ਸੰਦੇਸ਼ ਲੈ ਕੇ ਦੂਰ ਤੱਕ ਪੂਰੇ ਪੰਜਾਬ ਦੇ ਵਿੱਚ ਫੈਲਾ ਰਹੇ ਨੇ ਔਰ ਇਹ ਬਹੁਤ ਹੀ ਅੱਛਾ ਕੰਮ ਕਰ ਰਹੇ ਨੇ, ਕਿਉਂਕਿ ਜੇ ਬੋਲੀ ਜਿੰਦਾ ਰਹੇਗੀ ਤਾਂ ਹੀ ਸਾਡਾ ਸੱਭਿਆਚਾਰ ਜਿੰਦਾ ਰਹੇਗਾ। ਔਰ ਅਸੀਂ ਇੱਥੇ ਸੂਰੀ ਸਾਹਿਬ ਤੇ ਇਹਨਾਂ ਦੇ ਸਮੂਹ ਸਾਥੀ deepak bali ਜੀ ਦੇ ਇੱਥੇ ਆਉਣ ਦਾ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਔਰ ਸਵਾਗਤ ਵੀ ਕਰਦੇ ਹਾਂ।
ਬਹੁਤ ਸ਼ੁਕਰੀਆ। ਠੀਕ ਹੈ, ਠੀਕ ਹੈ ਸਰ, ਬਹੁਤ ਮਿਹਰਬਾਨੀ। ਔਰ ਤਾਂ ਬਾਲੀ ਸਾਹਿਬ ਨੂੰ ਵੈਸੇ ਅਸੀਂ ਦੱਸ ਦੇਣਾ ਚਾਹੁੰਦੇ sir, auto union, taxi union, ਪਿੰਡਾਂ ਤੋਂ ਨੌਜਵਾਨ ਕਬੱਡੀ ਦਾ ਟੂਰਨਾਮੈਂਟ ਛੱਡ ਕੇ ਇੱਥੇ ਤੁਹਾਡੀ ਵੇਟ ਕਰ ਰਹੇ ਸੀਗੇ ਪਿਛਲੇ 2-3 ਘੰਟਿਆਂ ਤੋਂ।
ਇਹ ਸਮੁੰਦਰ ਨੇ, ਸਮੁੰਦਰ 'ਚ ਸਭ ਕੁਝ ਸਮਾ ਜਾਂਦਾ।
ਆਹ ਦੁਕਾਨਾਂ ਛੱਡ ਕੇ ਮੁੰਡੇ ਆਏ, ਕਹਿੰਦੇ ਇੱਕ ਵਾਰੀ ਬਾਲੀ ਸਾਹਿਬ ਨੂੰ ਜ਼ਰੂਰ ਮਿਲਣਾ। ਚਲੋ, ਬਹੁਤ ਸ਼ੁਕਰੀਆ ਸਰ, ਬਹੁਤ ਮਿਹਰਬਾਨੀ।
ਧੰਨਵਾਦ।
ਨੂਰਪੁਰ ਸਾਹਿਬ ਵੀ ਪਿੱਛੇ ਆ ਗਏ ਨੇ ਤੁਹਾਡੇ ਯਾਰ ਨੇ ਜੀ। ਔਰ ਭਰਵਾਂ ਸਵਾਗਤ, ਭਰਵਾਂ ਹੁੰਗਾਰਾ ਮਿਲ ਰਿਹਾ deepak bali ਜੀ ਉਹਨਾਂ ਨੂੰ। ਮੇੜੀ ਤੋਂ ਲੈ ਕੇ ਮਾਲਪੁਰ ਤੱਕ ਇਹੀ ਆਲਮ ਹੈ। ਪਿੱਛੇ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਨ ਵਾਲੇ ਜਿਹੜੇ ਆ, ਉਹਨਾਂ ਵੱਲੋਂ ਭਰਵਾਂ ਸਵਾਗਤ ਕੀਤਾ ਜਾ ਰਿਹਾ ਹੈ।
ਤਾਂ deepak bali ਹੋਣਾ ਨੂੰ ਤੁਸੀਂ ਅਕਸਰ ਸੁਣਿਆ ਵੀ ਹੋਵੇਗਾ। ਮਨਮੋਹਨ ਵਾਰਸ ਜੀ, ਸੰਗਤਾਰ ਕਮਲ ਹੀਰ, ਉਹ ਇਹਨਾਂ ਨੂੰ ਆਪਣਾ ਚੌਥਾ ਭਰਾ ਮੰਨਦੇ ਨੇ। ਔਰ ਤਾਂ ਸੁਨੰਦਨ ਬਾਜੀ ਵੀ ਡਿਊਟੀ ਨਿਭਾ ਰਹੇ ਆ, ਖੁਸ਼ ਨੇ। ਔਰ deepak bali ਜੀ ਸਾਦਗੀ ਪਸੰਦ ਨੇ, ਹਲੀਮੀ ਭਰਪੂਰ ਨੇ। ਸਵਾਲ ਮੇਰੇ ਬਹੁਤ ਸਾਰੇ ਸਨ, ਲੇਕਿਨ ਸਵਾਲ ਮੈਂ ਲੈ ਨਹੀਂ ਪਾਇਆ ਕਿਉਂਕਿ ਅੱਗੇ ਇਹਨਾਂ ਨੇ ਮੋਹਾਲੀ ਤੱਕ ਜਾਣਾ ਹੈ ਔਰ ਵਿੱਚ ਸ਼ੋਰ ਸ਼ਰਾਬੇ ਕਰਕੇ ਕਈ ਵੇਲੇ ਆਪਣੀ ਆਵਾਜ਼ ਵੀ ਨਹੀਂ ਸੁਣਦੀ, ਤਾਂ ਬਹੁਤ ਸਾਰੀਆਂ ਗੱਲਾਂ ਇੱਧਰ ਉੱਧਰ ਵੀ ਸਕਿਪ ਹੋ ਜਾਂਦੀਆਂ ਮਾਈਂਡ 'ਚੋਂ। ਪਰ ਇੱਥੇ ਮੈਂ ਦੱਸ ਦੇਣਾ ਚਾਹੁੰਦਾ, ਪਹਿਲਾਂ 300 400 ਵੀਰਾਂ ਦਾ, ਬਜ਼ੁਰਗਾਂ ਦਾ, ਭੈਣਾਂ ਦਾ ਇਕੱਠ ਸੀਗਾ, ਪਰ ਕਿਉਂਕਿ ਪਿੱਛੇ ਇੱਕ ਬੰਗਿਆ ਵਿਖੇ ਹਾਦਸਾ ਹੋ ਗਿਆ, ਜਿਹਦੇ ਕਰਕੇ ਟ੍ਰੈਫਿਕ ਲੱਗਣ ਕਰਕੇ deepak bali ਜੀ ਅਤੇ ਉਹਨਾਂ ਦੇ ਸਾਥੀ ਥੋੜਾ ਲੇਟ ਹੋ ਗਏ ਇੱਥੇ ਪਹੁੰਚਣ ਲਈ, ਅਦਰਵਾਈਜ਼ ਘੰਟਾ ਪਹਿਲਾਂ ਇੱਥੇ ਪਹੁੰਚ ਜਾਣਾ ਸੀ। ਔਰ ਤਸਵੀਰਾਂ ਤੁਹਾਨੂੰ ਅਸੀਂ Nawanshahr ਚੰਡੀਗੜ੍ਹ ਰੋਡ ਤੋਂ ਦਿਖਾ ਰਹੇ ਹਾਂ। ਲੋਟਸ ਇਮੀਗ੍ਰੇਸ਼ਨ, ਲੋਟਸ ਓਵਰਸੀਜ਼ ਅਤੇ ਨਾਲ ਦੀ ਨਾਲ Punjabi sewa society ਕੈਨੇਡਾ ਵਾਲਿਆਂ ਦਾ ਵੱਡਾ ਸਹਿਯੋਗ, ਵੱਡਾ ਉਪਰਾਲਾ। deepak bali ਜੀ ਦੀ ਜਿਹੜੀ ਪੰਜਾਬੀ ਪ੍ਰਚਾਰ ਯਾਤਰਾ ਹੈ, ਉਸ ਦਾ ਸਮਰਥਨ ਦਿੱਤਾ ਹੈ, ਸਹਿਯੋਗ ਦਿੱਤਾ ਹੈ। ਤਾਂ ਵੱਡਾ ਸਹਿਯੋਗ ਕੈਨੇਡਾ ਵਾਲੇ ਵੀਰਾਂ ਵੱਲੋਂ ਵੀ ਕੀਤਾ ਗਿਆ ਔਰ ਨਵੇਂ ਸ਼ਹਿਰ ਤੋਂ ਉਹਨਾਂ ਦਾ ਸਾਥ ਦੇ ਰਹੇ ਨੇ ਸ਼੍ਰੀ ਨਰੇਸ਼ ਸੂਰੀ ਜੀ, ਜਿਨ੍ਹਾਂ ਨੇ ਕਿਹਾ ਕਿ ਪੰਜਾਬੀ ਭਾਸ਼ਾ ਦਾ ਪ੍ਰਚਾਰ ਜਿਹੜਾ ਵੱਡਮੁੱਲਾ ਯੋਗਦਾਨ ਹੈ, ਕਿਉਂਕਿ ਭਾਸ਼ਾ ਜ਼ਿੰਦਾ ਰਹੇਗੀ ਤਾਂ ਹੀ ਸਾਡੀ ਹੋਂਦ ਬਚੀ ਰਹੇਗੀ ਔਰ ਪੰਜਾਬੀ ਭਾਸ਼ਾ ਕਰਕੇ ਸਾਡੀ ਹੋਂਦ ਹੈ, ਸਾਡਾ ਸੱਭਿਆਚਾਰ ਹੈ। ਸੱਭਿਆਚਾਰ ਤਾਂ ਹੀ ਜ਼ਿੰਦਾ ਰਹੇਗਾ ਜੇ ਭਾਸ਼ਾਚਾਰ ਜ਼ਿੰਦਾ ਰਹੇਗੀ। ਸਾਡੀ ਸਾਂਝ, ਸਾਡਾ ਆਪਸੀ ਭਾਈਚਾਰਾ, ਸਾਡਾ ਮੇਲ ਮਿਲਾਪ, ਸਾਡੇ ਸ਼ਗਨ, ਸਾਡੇ ਚਾਅ ਤਾਂ ਹੀ ਜ਼ਿੰਦਾ ਰਹਿਣਗੇ ਜੇ ਭਾਸ਼ਾ ਜ਼ਿੰਦਾ ਰਹੇਗੀ। ਬਹੁਤ ਸਾਰੀਆਂ ਗੱਲਾਂ ਹੋਰ ਵੀ ਨੇ, ਪਰ ਅਗਲੇ ਲਾਈਵ ਵਿੱਚ ਅਸੀਂ ਤੁਹਾਡੇ ਨਾਲ ਗੱਲਾਂ ਨੂੰ ਜਿਹੜਾ ਸਾਂਝਾ ਕਰਾਂਗੇ। ਔਰ ਤੁਸੀਂ ਦੇਖੋ ਕਿ ਗੱਡੀਆਂ ਦਾ ਕਾਫਲਾ ਜਿਹੜਾ, ਠੀਕ ਹੈ ਵੀਰੇ, ਬਹੁਤ ਸ਼ੁਕਰੀਆ, ਓਕੇ, ਧੰਨਵਾਦ ਜੀ, thank you. ਤਾਂ ਗੱਡੀਆਂ ਦਾ ਵੱਡਾ ਕਾਫਲਾ, ਬਲੱਡ ਡੋਨਰ ਸੁਸਾਇਟੀ ਵੱਲੋਂ ਵੀ ਵੀਰ ਇੱਥੇ ਪਹੁੰਚੇ ਸਨ।
ਤਾਂ ਮੈਂ ਜਿਹੜੇ ਸਾਡੇ ਵੀਰ ਭੈਣ ਭਰਾ ਦੇਖ ਰਹੇ ਨੇ, ਉਹਨਾਂ ਨਾਲ ਜ਼ਰੂਰ ਸਾਂਝ ਪਾਣੀ ਚਾਹਾਂਗਾ ਕਿ ਸਾਨੂੰ ਜੋ ਸਾਡਾ ਪਹਿਚਾਨ ਦਾ ਆਧਾਰ ਹੈ, ਉਹ ਸਾਡੀ ਮਾਂ ਬੋਲੀ ਹੈ। ਸਾਡੀ ਮਾਂ ਬੋਲੀ ਕਰਕੇ ਹੋਂਦ ਹੈ, ਸਾਡੀ ਮਾਂ ਬੋਲੀ ਕਰਕੇ ਹੀ ਅਸੀਂ ਜਿਹੜੇ ਆਪਣੇ ਵਿਚਾਰਾਂ ਦਾ ਪ੍ਰਗਟਾਵਾ ਕਰ ਪਾਉਂਦੇ ਆ। ਔਰ ਕਈ ਵੇਲੇ ਸਾਬੀ, ਜਦ ਤੂੰ ਵੀ ਬਾਹਰ ਸੀ, ਸਾਡੇ ਵੀਰ ਭਰਾ ਬਾਹਰੋਂ ਕਾਲਾਂ ਕਰਦੇ ਆ ਤਾਂ ਲੰਬੀ ਗੱਲ ਚਲੇ ਜਾਂਦੀ। ਉਹਦਾ ਕਾਰਨ ਇਹੀ ਹੈ ਕਿ ਜੋ ਸਰੂਰ, ਜੋ ਸਵਾਦ, ਜੋ ਲੋਰ ਆਪਣੀ ਭਾਸ਼ਾ ਚੜ੍ਹਦੀ, ਉਹ ਕਿਸੇ ਹੋਰ ਭਾਸ਼ਾ 'ਚ ਨਹੀਂ ਚੜ੍ਹਦੀ।
ਪੰਜਾਬ। ਬਿਲਕੁਲ ਸਹੀ ਗੱਲ ਆ ਸੂਰੀ ਸਾਹਿਬ, ਤੁਹਾਡਾ ਤੇ ਤੁਹਾਡੀ ਟੀਮ ਦਾ, ਜਿਨ੍ਹਾਂ ਨੇ ਵੀ ਇਹ ਪੰਜਾਬੀ ਜਿਹੜਾ ਇਹਨਾਂ ਦਾ Punjabi sewa society ਆ ਜਿਹੜੀ, ਉਹ ਪੰਜਾਬੀ ਨੂੰ ਜਿਹੜਾ ਪਹਿਲ ਦਿੱਤੀ ਗਈ ਆ, ਪੰਜਾਬ ਪੰਜਾਬੀਅਤ ਜਿੰਦਾਬਾਦ ਜਿਹੜੀ ਆ ਉਹ ਜਿੰਦਾਬਾਦ ਰਹਿਣੀ ਚਾਹੀਦੀ ਆ।
ਹਾਂ ਹਾਂ
ਅਸੀਂ ਦੇਖੋ ਕੁਵੈਤ ਦੇ ਵਿੱਚ ਸੂਰੀ ਸਾਹਿਬ ਮੈਂ 10 ਸਾਲ ਸੀਗਾ, ਪਰ ਫਿਰ ਵੀ ਦਿਮਾਗ ਜੋ ਸੁਪਨਾ ਘਰ ਦਾ ਹੀ ਹੁੰਦਾ, ਸੁਪਨਾ ਪੰਜਾਬ ਦਾ ਹੀ ਆਉਂਦਾ ਜੀ।
ਆਪਾਂ ਦੇਖੋ, ਜਿਹੜੇ ਪੰਜਾਬ ਨੂੰ ਪਿਆਰ ਕਰਦੇ ਆ, ਉਹਨਾਂ ਨੂੰ ਸੁਪਨੇ ਵੀ ਪੰਜਾਬੀ ਭਾਸ਼ਾ 'ਚ ਆਉਂਦੇ ਆ। ਤਾਂ ਮੈਂ ਇੱਕ ਵਾਰੀ ਆਪਣੇ ਵੀਰਾਂ ਨਾਲ ਸਾਰਿਆਂ ਨਾਲ ਮਿਲਾ ਦੇਣਾ ਚਾਹੁੰਦਾ ਜਿਹੜੇ ਕਾਫੀ ਦੇਰ ਤੋਂ ਇੱਥੇ ਮੌਜੂਦ ਸੀਗੇ। ਲਵ ਬਲਜੋਤ ਵੀਰਾ, ਸੰਦੀਪ ਭਾਜੀ, ਪਹਿਲਵਾਨ ਦਾ ਤਾਂ ਸਵਾਗਤ ਹੈ, ਦਿਖਾਓ ਮਾੜਾ ਭਗਵਾਨ ਦੀ। ਇਹ ਸ਼ਾਇਰ ਹੈ ਸਾਡਾ ਵੀਰ ਔਰ ਸ਼ਾਇਰਾਂ ਦੇ ਅਸੀਂ ਹਮੇਸ਼ਾ ਕਦਰਦਾਨ ਰਹਿੰਦੇ ਆ। ਤਾਂ ਸਾਰੇ ਜਿੰਨੇ ਭਰਾ, ਮੈਂ ਨਾਂ ਤਾਂ ਨਹੀਂ ਜਾਣਦਾ, ਪਰ ਸਾਰਿਆਂ ਦਾ ਬਹੁਤ ਧੰਨਵਾਦ ਆ। ਆ ਸ਼ਵਰਮਾ ਵਾਲੇ ਵੀਰ ਆ ਗਏ, ਜਦੋਂ ਦਿਲ ਕਰਦਾ ਇਹਨਾਂ ਕੋਲ ਸ਼ਵਰਮਾ ਖਾਣ ਚੱਲ ਜਾਈਦਾ ਤੇ ਫਿਰ ਜਦੋਂ ਨਹੀਂ ਪਚਦਾ ਪੰਸਾਰੀ ਸਾਹਿਬ ਕੋਲ ਦਵਾਈ ਲੈਣ ਲਈ ਆ। ਤੇ ਸਾਰੇ ਸਾਡੇ ਭਰਾ ਨੇ। ਔਰ ਵੱਡੀ ਗੱਲ ਇਹ ਹੈ ਵੀਰ, ਇੱਕ ਮਿੰਟ, ਮੇਰਾ ਜ਼ੋਰ ਜ਼ਿਆਦਾ ਲੱਗਦਾ ਜਦ ਤੂੰ ਵਜਾਨਾ, ਮੈਨੂੰ ਚੌਥਾ ਕਾਲਾ ਲਾਣਾ ਪੈਂਦਾ। ਤੇ ਇਹ ਸਾਰੇ ਭਰਾ ਅਜੀਤ ਅਖਬਾਰ ਤੋਂ ਵੀ ਸਾਡੇ ਸਤਿਕਾਰਯੋਗ ਆ ਗਏ। ਆ ਗਏ ਭਾਜੀ, ਮਾਰੋ ਮੇਰੀ ਅਖਬਾਰ 'ਚ ਲੱਗਣੀ ਨਹੀਂ ਨਾ। ਤਾਂ ਸਾਡੇ ਨੂਰਪੁਰ ਸਾਹਿਬ ਜੋ ਹਮੇਸ਼ਾ ਹੀ ਸਾਨੂੰ ਚੰਗੀਆਂ ਗੱਲਾਂ ਸਿਖਾਉਂਦੇ ਨੇ, ਅਜੀਤ ਅਖਬਾਰ ਤੋਂ ਜ਼ਿਲ੍ਹਾ ਇੰਚਾਰਜ ਨੇ। ਤਾਂ ਕੱਲੇ ਕੱਲੇ ਭਰਾ ਨਾਲ ਅਸੀਂ ਗੱਲ ਕਰਨੀ ਹੈ। ਤੂੰ ਇੱਧਰ ਹੋ ਜਾ ਰਸਗੁੱਲੇ। ਠੀਕ ਹੈ ਜੀ। ਇਹ ਦੇਖੋ, ਸਾਰੇ ਭਰਾ ਸਾਡੇ ਲਈ ਬਹੁਤ ਸਤਿਕਾਰਯੋਗ ਨੇ, ਪਿਛਲੇ 2.5-3 ਘੰਟੇ ਤੋਂ ਵੇਟ ਕਰ ਰਹੇ ਸੀਗੇ ਔਰ ਮਾਂ ਬੋਲੀ ਦੇ ਸਹਿਯੋਗ ਲਈ ਇਹ ਵੱਡਾ ਸਹਿਯੋਗ ਹੈ ਤੁਹਾਡਾ।
ਬਹੁਤ ਜ਼ਿਆਦਾ ਕਿ ਪੰਜਾਬੀ ਬੋਲੀ ਤੁਸੀਂ ਕਹਿਣ ਦਾ ਮੌਕਾ ਵੀ ਨਾ ਦਿਓ, ਆਪਾਂ ਤਾਂ ਦਿਲੋਂ ਹੀ ਨਿਕਲੇ ਆਏ, ਦਿਲੋਂ ਹੀ ਆ ਗਏ ਆਪਾਂ।
ਦਿਲੋਂ ਹੀ ਪੰਜਾਬੀ ਨਿਕਲਦੀ ਹੈ।
ਨਿਕਲੇ ਦਿਲੋਂ ਪੰਜਾਬੀ, ਮੋਟਰਸਾਈਕਲ ਚੱਕੇ ਤੇ ਗੱਡੀਆਂ ਚੱਕੇ ਤੇ ਭੱਜੇ ਆਏ ਆ ਵੀ ਬਸ ਆਪਣੀ ਮਾਂ ਬੋਲੀ ਦੀ ਗੱਲ ਹੋ ਰਹੀ ਹੈ ਤੇ ਪਹੁੰਚਣਾ ਜ਼ਰੂਰ ਆਪਾਂ।
ਚਲੋ ਸ਼ਾਇਰ ਨਾਲ ਗੱਲ ਕਰ ਲਈਏ।
ਹਾਂਜੀ ਭਾਜੀ।
ਇੱਕ ਇੱਕ ਕੋਈ ਸ਼ਾਇਰੀ
ਸ਼ਹਿਰੀ ਹੋ ਜਾਵੇ ਹੁਣ।
ਹੁਣ ਫਿਰ ਚੱਕਵਾਂ ਕਰ ਦਈਏ।
ਚੱਕ ਵੀ ਕਰ ਦੋ।
ਚਲੋ ਜਿਹੜਾ ਹੋਇਆ ਉਹ ਕਰ ਦਿੰਦੇ, ਜਿਹੜਾ ਆਪਣਾ ਪਹੁੰਚ ਨਾ ਪਰਖੀ ਯਾਰਾਂ ਦੀ, ਦਿਲ ਕਰੇ ਤਾਂ ਸ਼ਹਿਰ ਹਿਲਾ ਦਾਂਗੇ, ਤੈਨੂੰ ਜਿਹੜੀ ਭਾਸ਼ਾ ਚੰਗੀ ਲੱਗੂ ਉਸੇ ਵਿੱਚ ਸਮਝਾ ਦਾਂਗੇ।
ਹਾਏ ਹਾਏ।
ਹਾਂ, ਅੱਛਾ, ਇਹ ਮੇਰਾ ਫੇਵਰੇਟ ਹੈ। ਮੈਨੂੰ ਗੁਰੀ ਨੇ ਭੇਜਿਆ ਸੀ, ਮੈਂ ਕਿਹਾ ਆਇਆ ਕਿਸ ਦਾ ਕਿ ਨਹੀਂ, ਕਹਿੰਦਾ ਭਲਵਾਨ ਵੀਰ ਦਾ। ਮੈਂ ਕਿਹਾ ਮੈਂ ਤੇ ਗੀਤ ਬਣਾ ਲਵਾਂ, ਕਹਿੰਦਾ ਭਲਵਾਨ ਨਾਲ ਹੀ ਗੱਲ ਕਰ ਲਿਓ। ਇਹ ਤੇ ਗੀਤ ਬਣਾਉਂਦੇ ਆਪਾਂ।
ਬਣਾ ਲਓ ਭਾਜੀ,
ਚਲੋ ਦੇਖੋ, ਭਲਵਾਨ ਵੀਰ ਦੀ ਮੈਂ ਇੱਕ ਹੋਰ ਗੱਲ ਕਰਨੀ ਚਾਹੁੰਦਾ, ਰਲ ਮਿਲ ਕੇ ਕਰ ਲੈਂਦੇ ਆ।
ਮੈਂ ਵੀ ਹੈਲਪ ਕਰ ਦੂੰਗਾ। ਹਾਂ, ਕਰ ਲੈਂਦੇ ਭਾਜੀ।
ਇੱਕ ਹੋਰ ਵੱਡੀ ਗੱਲ ਹੈ, ਜਿੰਨੇ ਕਮੈਂਟੇਟਰ ਨਾਮੀ ਆ, ਚਾਹੇ ਉੱਭਰ ਰਹੇ ਆ, ਭਲਵਾਨ ਵੀਰ, ਉਹਨਾਂ ਭਲਵਾਨ ਵੀਰ ਦੀ ਕਲਮ ਤੋਂ ਨਿਕਲੇ ਸ਼ੇਰ ਜਿਹੜੇ ਸਟੇਜਾਂ ਤੇ ਬੋਲਦੇ ਆ। ਔਰ ਇਸ ਗੱਲ ਕਰਕੇ ਵੀ ਮੇਰਾ ਬਹੁਤ, ਮੈਨੂੰ ਭਰਾ ਦੇ ਨਾਲ ਮਿਲ ਕੇ ਬਹੁਤ ਚੰਗਾ ਲੱਗਿਆ, ਆਪਣਾਪਨ ਲੱਗਿਆ, ਕਿਉਂਕਿ ਥੋੜੀ ਬਹੁਤੀ ਅਸੀਂ ਵੀ ਕਲਮ ਚਲਾਈਦੇ ਆ ਤਾਂ ਜਿਹੜਾ ਭਰਾ ਸਾਡੀ ਬਰਾਦਰੀ ਦਾ ਹੋਵੇ ਉਹਨੂੰ ਮਿਲ ਕੇ ਚੰਗਾ ਹੀ ਲੱਗਦਾ।
ਨਹੀਂ, thank you Bhai, thank you. ਹੁਣ ਆਪਾਂ ਜਾਣਾ ਗੁਣਾ ਚੋਰ, ਉੱਥੇ ਹੀ ਪਹੁੰਚਦੇ ਆ, ਉੱਥੇ ਹੀ ਬੰਦੇ ਆਪਣੇ ਵੇਟ ਕਰਦੇ ਆ।
ਹਾਂ, ਜ਼ਰੂਰ ਚੱਲਾਂਗੇ ਜੀ। ਜੀ, ਚਮਨ ਭਾਨਵੀ ਰਹੀ ਦੇ ਰਿਸ਼ਤੇਦਾਰ ਤੁਸੀਂ, ਇਹਨਾਂ ਤੋਂ ਪਨੀਰ ਲੈ ਕੇ ਜਾਈਦਾ, ਬਹੁਤ ਸੌਫਟ ਹੁੰਦਾ।
ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ, ਪਨੀਰ ਵਧੀਆ ਹੁੰਦਾ ਭਾਜੀ ਆਪਣਾ ਪੰਜਾਬ ਸਾਹਿਬ।
ਸਾਰੇ ਪ੍ਰਮੋਸ਼ਨਾਂ ਕਰੀ ਚਲੋ, ਕੋਈ ਸ਼ੋਰਮਾ ਵਾਲਾ, ਕੋਈ ਕੱਪੜੇ ਵਾਲਾ।
ਠੀਕ ਹੈ ਜੀ, ਓਕੇ ਭਾਜੀ।
ਚਲੋ, ਮਾਂ ਬੋਲੀ ਨੂੰ ਕਿੰਨਾ ਪਿਆਰ ਕਰਦੇ?
ਬਹੁਤ ਭਾਜੀ, ਸਭ ਤੋਂ ਵੱਧ ਮਾਂ ਬੋਲੀ ਹੈ ਆਪਣੀ, ਹੋਰ ਇਸ ਤੋਂ ਉੱਤੇ ਕੁਝ ਹੈ ਨਹੀਂਗਾ। ਹਾਂਜੀ ਹਾਂਜੀ, ਪੰਜਾਬੀ ਤੋਂ ਉੱਤੇ ਕੁਝ ਨਹੀਂ ਹੈਗਾ ਭਾਜੀ।
ਪਨੀਰ ਨੂੰ ਪੰਜਾਬੀ 'ਚ ਪਨੀਰ ਕਹਿੰਦੇ, ਇੰਗਲਿਸ਼ 'ਚ ਕੀ ਕਹਿੰਦੇ ਆ?
ਨਹੀਂ, ਪੰਜਾਬੀ 'ਚ ਪਤਾ ਆਪਾਂ ਨੂੰ, ਅੰਗਰੇਜ਼ੀ ਕਾਹਨੂੰ ਬੋਲਣੀ ਆ, ਆਪਾਂ ਪੰਜਾਬੀ ਬੋਲਾਂਗੇ ਭਾਜੀ।
ਠੀਕ ਹੈ, ਪੰਜਾਬੀ ਨੂੰ ਹੀ ਆਪਾਂ ਪ੍ਰਚਾਰ ਕਰਨਾ ਉਹਦਾ।
ਠੀਕ, ਹਾਂਜੀ ਹਾਂਜੀ, ਪੰਜਾਬੀ ਦਾ।
ਚਲੋ, ਬਹੁਤ ਸ਼ੁਕਰੀਆ ਵੀਰੇ, ਬਹੁਤ ਸ਼ੁਕਰੀਆ ਸਾਰੇ ਭਰਾਵਾਂ ਦਾ ਜਿਨ੍ਹਾਂ ਨੇ ਸਮਾਂ ਕੱਢਿਆ। ਠੀਕ ਹੈ ਭਲਵਾਨ ਜੀ, ਬਹੁਤ ਚੰਗਾ ਲੱਗਿਆ, ਹਮੇਸ਼ਾ ਹੀ ਮਿਲ ਕੇ ਚੰਗਾ ਲੱਗਦਾ।
ਓਕੇ ਮੇਰੇ ਜਾਨ।
ਭਾਜੀ, ਕੋਈ ਗੱਲ ਸਾਂਝੀ ਕਰਨਾ ਚਾਹੋ ਤੁਸੀਂ?
ਬਸ ਜੀ, ਮਾਂ ਬੋਲੀ ਨੂੰ ਪਿਆਰ ਆ ਆਪਣਾ ਦਿਲੋਂ ਆ। ਹਾਂਜੀ।
ਬਾਈ ਜੀ ਤੁਸੀਂ?
ਬਾਈ ਬਸ ਠੀਕ ਆ, ਬਸ ਮਾਂ ਬੋਲੀ ਨੂੰ ਪਿਆਰ ਆ।
ਇੱਥੇ ਪੁੱਛੋ ਬੋਲੇ।
ਨਾ ਠੀਕ ਆ ਜੀ।
ਆਹ ਮੁੰਡਾ ਕਹਿੰਦਾ ਗੀਤ ਵੀ ਗਾਉਂਦਾ, ਗੀਤ ਵੀ ਗਾਉਂਦਾ ਇਹ।
ਕਹਿੰਦਾ ਬਿਨਾ ਬੈਂਡ ਚੱਲੋ ਇੰਗਲੈਂਡ। ਸਾਡੀ ਜੋੜੀ ਆ ਪੱਕੀ, ਸਾਡੀ ਜੋੜੀ ਪੱਕੀ ਆ, ਦੋਨਾਂ ਭਰਾ ਆ ਅਸੀਂ।
ਖੁਸ਼ ਰਹੋ ਹਮੇਸ਼ਾ, ਤੁਸੀਂ ਬਹੁਤ ਸਮਾਂ ਦਿੱਤਾ। ਦੇਖੋ, ਸਭ ਤੋਂ ਕੀਮਤੀ ਚੀਜ਼ ਕੀ ਹੈ? ਸਮਾਂ। ਤੁਸੀਂ ਸਮਾਂ ਦੇਤਾ।
ਸਮਾਂ 2.5 ਘੰਟੇ ਹੋ ਗਏ।
2.5 ਘੰਟੇ ਹੋ ਗਏ। ਦੇਖੋ ਆਹ ਕਿੰਨੇ ਦੇਰ ਹੋ ਗਏ?
2.5 ਘੰਟੇ ਹੋ ਗਏ ਇੱਥੇ ਖੜੇ।
2.5 ਘੰਟੇ ਹੋ ਗਏ।
ਆ ਹੈਪੀ ਭਾਜੀ ਆਪਣੇ ਸਵੇਰ ਦੇ ਆਏ ਆ, ਇਹਨਾਂ ਨੇ ਪੁੱਛੋ
2.5 ਘੰਟੇ ਹੋ ਗਏ ਜੀ। ਹੋਰ ਜੀ, ਕੋਈ ਗੱਲ ਨਹੀਂ ਭਾਜੀ, ਨਾਲ ਹੀ ਆ ਤੁਹਾਡੇ ਜੀ ਸਾਰੇ, ਜਿੱਥੇ ਸਾਨੂੰ ਕਹੋਗੇ
ਨਹੀਂ ਚਲੋ, ਬਹੁਤ ਮਿਹਰਬਾਨੀ।
ਪੰਜਾਬੀ ਭਾਸ਼ਾ ਆਪਣੀ।
ਉੱਥੇ ਆ ਜਾ।
ਦੇਖੋ ਭਲਵਾਨ ਜੀ, ਮੈਂ ਗੱਲ ਕਰਦਾ ਸੀ, ਭਲਵਾਨ ਮੈਂ ਗੱਲ ਕਰਦਾ ਸੀ, ਮੈਂ ਕਿਹਾ ਸਭ ਤੋਂ ਕੀਮਤੀ ਚੀਜ਼ ਕੀ ਹੁੰਦੀ ਹੈ? ਸਮਾਂ। ਸਮਾਂ ਦੇਤਾ ਜਿਨ੍ਹਾਂ ਨੇ, ਉਹ ਤੋਂ ਵੱਡੀ ਚੀਜ਼ ਕੀ ਹੈ? ਠੀਕ ਹੈ, ਅਸੀਂ ਤੁਹਾਡੇ ਕਿਤੇ ਕੰਮ ਆ ਸਕੇ। ਕਰਨ ਲੱਗੇ, ਕਰਨ ਲੱਗੇ, ਕਰਨ ਲੱਗੇ। ਚਲੋ ਚਲੋ ਠੀਕ ਹੈ, ਚੱਲੀਏ, ਮਿਲਦੇ ਗੁਣਾ ਚੋਰ ਮਿਲਦੇ ਆ ਗਏ, ਆ ਗਏ।
ਤੇ
Punjabi sewa society ਵਾਲੇ ਬਹੁਤ ਵਧੀਆ ਕੰਮ ਕਰ ਰਹੇ ਆ। deepak bali ਜੀ ਬਹੁਤ ਵਧੀਆ ਕੰਮ ਕਰ ਰਹੇ ਆ। ਬਸ ਮੈਂ ਉਹਨਾਂ ਦਾ thanks ਕਰਦਾ ਵੀ ਉਹ ਇੱਦਾਂ ਹੀ ਲੱਗੇ ਰਹਿਣ।
ਜੀ। ਚਲੋ, ਬਹੁਤ ਸ਼ੁਕਰੀਆ ਸਾਬੀ ਵੀਰ, PB32 shoe world, Baljot garments only Baljot, ਤਾਂ ਸਾਰਿਆਂ ਦਾ ਧੰਨਵਾਦ। ਔਰ ਤੋਂ ਬਾਅਦ ਸਾਡੇ ਆਟੋ ਯੂਨੀਅਨ ਵਾਲੇ ਵੀਰ ਖਾਲਸਾ ਜੀ ਨੇ ਵੀ ਜਾਣਦੇ, ਆਟੋ ਯੂਨੀਅਨ ਵਾਲੇ ਵੀਰ ਜਿਹੜੇ ਆ ਇਹ ਹਮੇਸ਼ਾ ਹੀ, ਕਿਉਂਕਿ ਲਾਈਵ ਚੱਲ ਰਿਹਾ, ਇੱਕ ਹੋਰ ਵੀਡੀਓ ਜਿਹੜੀ ਕੀਤੀ ਉਹ ਤਾਂ ਸਨਮੁਖ ਕਰਾਂਗੇ। ਇਹ ਹਮੇਸ਼ਾ ਹੀ ਜਿਹੜੇ ਆ ਹੱਕ ਸੱਚ ਦੀ ਆਵਾਜ਼ ਲਈ ਖੜਦੇ ਆ। ਆਵਾਜ਼ ਹੋਊਗੀ ਤਾਂ ਖੜਾਂਗੇ। ਇਹਨੂੰ ਛੱਡਦੇ ਹੁਣ
ਬਿਲਕੁਲ ਬਿਲਕੁਲ, ਜੇ ਆਵਾਜ਼ ਰਹੇਗੀ ਤਾਂ ਖੜਾਂਗੇ ਜ਼ਰੂਰ, ਕਿਉਂਕਿ ਖੜਦੇ ਵੀ ਆ, ਕਿਉਂਕਿ ਜਿਹੜੀ ਪੰਜਾਬੀ ਬੋਲੀ ਹੈ ਇਹਦੇ ਲਈ ਤਾਂ ਹਰ ਬੰਦੇ ਨੂੰ ਜਿਹੜਾ ਪੰਜਾਬ ਦਾ ਹੈ, ਬੱਚੇ ਬੱਚੇ ਨੂੰ ਖੜਨਾ ਪਏਗਾ, ਤਾਂ ਕਿ ਸਾਡੇ ਸਕੂਲਾਂ 'ਚ ਜੋ ਕੁਝ ਅੱਜ ਕੱਲ੍ਹ ਵਤੀਰਾ ਚੱਲ ਰਿਹਾ ਉਹ ਕੋਈ ਬਹੁਤਾ ਵਧੀਆ ਨਹੀਂ ਹੈਗਾ, ਕਿਉਂਕਿ ਸਾਡੇ ਬੱਚਿਆਂ ਨੂੰ ਇਹੀ ਨਹੀਂ ਪਤਾ ਕਿ ਆਪਾਂ ਘਰੋਂ ਕੀ ਕਹਿ ਕੇ ਜਾਣਾ, ਮੁੜ ਕੇ ਅੱਗੇ ਕੀ ਕਹਿਣਾ ਹੈ। ਇਸ ਕਰਕੇ ਜਿਹੜੀ ਹੈ ਪੰਜਾਬੀ ਬੋਲੀ 'ਤੇ ਪੂਰੇ ਪੰਜਾਬ ਦੇ ਲੋਕਾਂ ਨੂੰ ਅਪੀਲ ਹੈ ਕਿ ਉਹ ਪਹਿਰਾ ਦੇਣ ਅਤੇ ਘਰ ਘਰ ਜਿਹੜੀ ਆ ਪੰਜਾਬੀ ਪੂਰੇ ਜ਼ੋਰ ਸ਼ੋਰ ਦੇ ਨਾਲ ਉਹਦਾ ਪ੍ਰਚਾਰ ਵੀ ਕੀਤਾ ਜਾਵੇ, ਪੰਜਾਬੀ ਬੋਲੀ ਦੇ ਗੁਣ ਵੀ ਸਿਖਾਏ ਜਾਣ ਕਿ ਪੰਜਾਬੀ ਬੋਲੀ ਹੈ ਕੀ ਚੀਜ਼ ਹੈ।
ਜੀ।
ਅੱਜ ਕੱਲ੍ਹ ਜਿੰਨਾ ਆਪਾਂ ਪ੍ਰਚਾਰ ਆਈਲਟਸ ਦਾ ਕਰਦੇ ਆ, ਜੇ ਕਿਤੇ ਉਨਾ ਪੰਜਾਬੀ ਦਾ ਕੀਤਾ ਜਾਵੇ ਨਾ, ਤਾਂ ਸਾਨੂੰ ਜਿਹੜਾ ਨਾ ਕੋਈ ਨਹੀਂ ਮਾਰ ਨਹੀਂ ਸਕਦਾ, ਕੋਈ ਸਾਡੀਆਂ ਜੜ੍ਹਾਂ ਨਹੀਂ ਵੱਢ ਸਕਦਾ ਵੀਰੇ।
ਹਾਂ, ਸਾਡੀਆਂ ਜੜ੍ਹਾਂ ਨਾ ਪੱਟ ਹੁਣ। ਹਾਂ,
ਇਸ ਕਰਕੇ ਪੰਜਾਬੀ ਦਾ ਸਤਿਕਾਰ ਕਰੋ, ਠੀਕ ਆ, ਤੇ ਪੰਜਾਬੀ ਨੂੰ ਪਿਆਰ ਕਰੋ ਬਈ।
ਪੰਜਾਬੀ ਨੂੰ ਪਿਆਰ। ਬਹੁਤ ਸ਼ੁਕਰੀਆ। ਕਦੀ ਪੰਜਾਬੀ ਬੋਲਣ ਲੱਗੇ ਆਪਣੇ ਆਪ ਨੂੰ ਦੇਸੀ ਨਾ ਸਮਝੋ। ਬਿੱਲੇ, ਇੰਗਲੈਂਡ 'ਚ ਜੇ ਉੱਥੇ ਦਾ ਅਧਿਆਪਕ ਇੰਗਲਿਸ਼ ਪੜ੍ਹਾਉਂਦਾ, ਸਿਰ ਤਾਂਹ ਕਰਕੇ ਤੁਰਦਾ। ਜੇ ਆਪਣਾ ਪੰਜਾਬੀ ਅਧਿਆਪਕ ਹੈ ਜਾਂ ਬੱਚਿਆਂ ਨੂੰ ਪੰਜਾਬੀ ਪੜ੍ਹਾਉਣ ਤਾਂ ਸਿਰ ਕਿਉਂ ਝੁੱਕ ਜਾਂਦਾ? ਦੇਸੀ ਕਿਉਂ ਮੰਨਦੇ ਆਪਣੇ ਆਪ ਨੂੰ?
ਇਹ ਜਿਹੜੀਆਂ ਖਾਮੀਆਂ ਆ, ਇਹ ਅਸੀਂ ਆਪਣੇ ਅੰਦਰ ਪਾਲ ਲਈਆਂ ਵੀ ਪਤਾ ਨਹੀਂ ਇੰਗਲਿਸ਼ ਬਹੁਤ ਵੱਡੀ ਚੀਜ਼ ਆ।
ਆਪ ਪਾਲੀਆਂ। ਉਹ ਤਾਂ ਮੁੰਡਾ ਬਹੁਤ ਸਮਝਦਾਰ ਹੈ।
ਇੰਗਲਿਸ਼ ਬਹੁਤ ਹੀ ਵੱਡੀ ਚੀਜ਼ ਨਹੀਂ, ਨਾ ਕਿ ਇਹ ਸਾਰੇ ਦੁਨੀਆ 'ਚ ਚੱਲਦੀ ਆ, ਇਹ ਸਿਰਫ ਕੁਛ ਕੁ ਕੰਟਰੀਆਂ ਆ ਜਿਹਦੇ ਵਿੱਚ ਇਹ ਚੱਲਦੀ ਆ, ਠੀਕ ਆ। ਨਹੀਂ ਤਾਂ ਹਰੇਕ ਦੇਸ਼ ਦੀ ਆਪਣੀ ਭਾਸ਼ਾ ਆ ਭਾਜੀ, ਆਪਣੀ ਤੌਰ ਤਰੀਕੇ ਆ ਹਰੇਕ ਦੇਸ਼ ਦੇ। ਇਸ ਕਰਕੇ ਅਸੀਂ ਆਪਣੀ ਪੰਜਾਬੀ ਨੂੰ ਬਚਾਈਏ ਅਤੇ ਇਹਦਾ ਜ਼ਰੂਰ ਸਤਿਕਾਰ ਕਰੀਏ, ਜਿੱਥੇ ਤੱਕ ਹੋ ਸਕਦਾ ਇਹਨੂੰ ਬਚਾਈਏ।
ਚਲੋ, ਮੈਂ ਜਾਂਦੇ ਜਾਂਦੇ ਇੱਕ ਜ਼ਰੂਰ ਗੱਲ ਇੰਨੀ ਕਹਿਣਾ ਚਾਹੁੰਦਾ, ਸਾਡੇ ਆਟੋ ਵਾਲੇ ਵੀਰ ਹੈ, ਕਰੋਨਾ ਹੋਵੇ ਚਾਹੇ ਕੋਈ ਹੋਰ ਜਿਹੜੀ ਮਹਾਮਾਰੀ ਆਵੇ, ਹਮੇਸ਼ਾ ਸਾਰਿਆਂ ਨਾਲ ਖੜਦੇ ਆ। ਆਪਾਂ ਇਹਨਾਂ ਦਾ ਵੀ ਸਪੋਰਟ ਕਰਨੀ ਹੈ ਜਿੱਥੇ ਕਿਤੇ ਇਹਨਾਂ ਨੂੰ ਲੋੜ ਪੈਂਦੀ ਹੈ, ਔਰ ਇਹਨਾਂ ਨਾਲ ਬਹੁਤੇ ਪੈਸੇ ਨਾ ਘਟਾਇਆ ਕਰੋ, ਜਿੰਨੇ ਮੰਗਦੇ 10 ਵੀ ਦੇ ਦਿਆ ਕਰੋ, ਕਿਉਂਕਿ ਇਹਨਾਂ ਦਾ ਮਸੀਂ ਸਰਦਾ। ਔਰ ਇਹਨਾਂ ਨਾਲ ਕੋਈ ਬਹਿਸਬਾਜ਼ੀ ਵੀ ਨਾ ਕਰਿਆ ਕਰੋ, ਕਿਉਂਕਿ ਹਮੇਸ਼ਾ ਹੀ ਇਹ ਸ਼ਹਿਰ ਦੇ ਹਿੱਤ ਲਈ ਅੱਗੇ ਆਉਂਦੇ। ਤਾਂ ਆਪਣੇ ਭਰਾ ਆ, ਸਾਰਿਆਂ ਤੇ ਬਹੁਤ ਮਾਣ ਹੈ। ਬਹੁਤ ਸ਼ੁਕਰੀਆ ਭਾਜੀ। ਬਜ਼ੁਰਗ ਵੀ ਇੱਥੇ ਆਏ ਨੇ, ਬਾਪੂ ਜੀ ਕਾਫੀ ਦੇਰ ਦੇ ਇੱਥੇ ਖੜੇ ਆ, ਹੋਰ ਵੀ ਬਜ਼ੁਰਗ ਆਏ ਸੀਗੇ, 2.5-3 ਘੰਟੇ ਇੱਥੇ ਬੈਠ ਚੁੱਕੇ ਆ, ਤੇ ਇਹਨਾਂ ਦਾ ਬਹੁਤ ਧੰਨਵਾਦ ਹੈ ਜੀ। ਬਹੁਤ ਸ਼ੁਕਰੀਆ ਸਰ। ਔਰ ਇੱਧਰੋਂ ਵੀ ਜਿੰਨੇ ਵੀਰ ਸਾਰੇ ਪਹੁੰਚੇ, ਸਾਰਿਆਂ ਦਾ ਧੰਨਵਾਦ। ਆ ਬਾਈ ਜੀ ਤਾਂ ਕੰਮ ਚੱਲੇ ਸੀਗੇ, ਸਮਾਨ ਛੱਡ ਕੇ ਇੱਥੇ ਬਹਿ ਕੇ ਕਹਿੰਦੇ ਮੈਂ ਪਹਿਲਾਂ ਦੇਖਣਾ ਪੰਜਾਬੀ ਭਾਸ਼ਾ ਦਾ ਪ੍ਰਚਾਰ ਕਿੱਦਾਂ ਹੁੰਦਾ। ਚਲੋ ਵਿਜੇ, ਆਖਰੀ ਨੂਰਪੁਰ ਸਾਹਿਬ ਸਾਡੇ ਬਹੁਤ ਸਤਿਕਾਰਯੋਗ ਨੇ, ਪੰਜਾਬੀ ਭਾਸ਼ਾ ਨੂੰ ਦਿਲੋਂ ਪਿਆਰ ਕਰਨ ਵਾਲੇ ਨੇ, ਔਰ ਹਮੇਸ਼ਾ ਇਹਨਾਂ ਤੋਂ ਗਿਆਨ ਵਾਲੀਆਂ ਗੱਲਾਂ ਸਿੱਖਣ ਨੂੰ ਮਿਲਦੀਆਂ, ਦਿਮਾਗ ਦੇ ਕੋਪੜ ਖੁੱਲ ਜਾਂਦੇ ਆ। ਜੀ ਸਰ।
ਹਾਂਜੀ, ਬਹੁਤ ਵਧੀਆ ਗੱਲ ਹੈ। ਪੰਜਾਬੀ ਮਾਂ ਬੋਲੀ ਨੂੰ ਹਰ ਇੱਕ ਨੂੰ ਪਿਆਰ ਕਰਨਾ ਚਾਹੀਦਾ। ਮੈਂ ਕਹਿੰਦਾ ਜਿਹੜੀ ਪੰਜਾਬੀ ਮਾਂ ਬੋਲੀ, ਜਿੱਥੇ ਬਾਬੇ ਫਰੀਦ ਦੀ ਬੋਲੀ ਆ, ਬਾਬੇ ਨਾਨਕ ਦੀ ਬੋਲੀ ਆ, ਕਬੀਰ ਦੀ ਬੋਲੀ ਆ, ਸਤਿਗੁਰੂ ਰਵਿਦਾਸ ਦੀ ਬੋਲੀ ਆ, ਨਾਮਦੇਵ ਦੀ ਬੋਲੀ ਆ, ਭਗਤ ਭੀਖਣ ਦੀ ਬੋਲੀ ਹੈ, ਇਸ ਬੋਲੀ ਦੇ ਵਿੱਚ ਜਿਹੜਾ ਅੰਮ੍ਰਿਤ ਘੁਲਿਆ ਹੋਇਆ, ਅੱਜ ਉਹ ਤੋਂ ਦਰਕਨਾਰ ਹੋਣਾ, ਜਿਹੜੇ ਲੋਕੀ ਅੱਜ ਆਪਣੀ ਮਾਂ ਬੋਲੀ ਤੋਂ ਦੂਰ ਜਾ ਰਹੇ ਆ, ਸ਼ਰਮ ਦੀ ਗੱਲ ਆ। ਮੈਂ ਕਹਿੰਦਾ ਹਰ ਇੱਕ ਨੂੰ ਆਪਣੀ ਮਾਂ ਬੋਲੀ ਤੇ ਮਾਣ ਹੋਣਾ ਚਾਹੀਦਾ। ਜਿਵੇਂ ਬਾਬਾ ਫਰੀਦ ਨੇ 1200 ਸੰਨ ਦੇ ਵਿੱਚ ਆਪਣੀ ਬੋਲੀ ਦੇ ਵਿੱਚ ਜਿਹੜੀਆਂ ਗੱਲਾਂ ਕਹੀਆਂ, ਫਰੀਦਾ ਜੋ ਤੈ ਮਾਰਨ ਮੁੱਕੀਆਂ, ਤਿਨਾਂ ਨਾ ਮਾਰੇ ਘੁੰਮ, ਆਪਨੜੇ ਘਰ ਜਾਈਏ ਪੈਰ ਤਿਨਾਂ ਦੇ ਚੁੰਮ। 1200 ਸੰਨ ਦੇ ਵਿੱਚ ਉਹਨਾਂ ਨੇ ਕਿਹਾ, ਅੱਜ ਅਸੀਂ ਉਸ ਬੋਲੀ ਨੂੰ ਭੁੱਲਦੇ ਜਾ ਰਹੇ ਹਾਂ। ਆਪਣੀ ਮਾਂ ਬੋਲੀ ਤੇ ਸਾਨੂੰ ਮਾਣ ਹੋਣਾ ਚਾਹੀਦਾ। ਧੰਨਵਾਦ।
ਸਰ, ਤੁਹਾਨੂੰ 500 ਬੰਦਾ ਲਾਈਵ ਦੇਖ ਰਿਹਾ, ਪਹਿਲਾਂ 800 ਸਾਡੇ ਪਰਿਵਾਰਕ ਮੈਂਬਰ ਦੇਖ ਰਹੇ ਸਨ, ਹੈ 2000 ਬੰਦਾ ਵਿਜੇ ਕਹਿੰਦਾ ਸਟਾਰਟਿੰਗ 'ਚ ਦੇਖ ਰਿਹਾ ਸੀਗਾ, ਹੁਣ ਤੁਹਾਨੂੰ 500-600 ਸਾਡੇ ਵੀਰ ਭੈਣ ਭਰਾ ਦੇਖ ਰਹੇ ਆ। ਕੋਈ ਸੁਨੇਹਾ ਮੈਂ ਜ਼ਰੂਰ ਚਾਹੁੰਦਾ ਸੁਣੋ, ਕਿਉਂਕਿ ਸਰ ਉਹਨਾਂ ਕੋਲ ਇੰਨਾ ਗਿਆਨ ਹੈ, ਇੰਨਾ ਗਿਆਨ ਹੈ, ਜਿਹੜੀ ਮਰਜ਼ੀ ਰਗ ਛੇੜ ਲਓ ਵਿੱਚੋਂ ਗਿਆਨ ਹੀ ਨਿਕਲਦਾ।
ਮੈਂ ਤਾਂ ਇਹੀ ਕਹਾਂਗਾ, ਜਿਹੜੀ ਪੰਜਾਬੀ ਮਾਂ ਬੋਲੀ ਆ, ਕੱਲਾ ਕੱਲਾ ਅੱਖਰ ਉਹਦਾ ਸਾਨੂੰ ਗਿਆਨ ਦਿੰਦਾ ਆ। ਜੇ ਗੁਰੂ ਨਾਨਕ ਨੇ ਇੱਕ ਓੰਕਾਰ ਤੋਂ ਗੱਲ ਸ਼ੁਰੂਆਤ ਕੀਤੀ ਹੈ ਤੇ ਅੱਜ ਇੱਕ ਇੱਕ ਅੱਖਰ ਸਾਨੂੰ ਗਿਆਨ ਦੇ ਰਿਹਾ। ਪੰਜਾਬੀ ਮਾਂ ਬੋਲੀ ਇਹੋ ਜਿਹੀ ਬੋਲੀ ਹੈ ਜਿਹਦੇ 'ਤੇ ਸਾਨੂੰ ਮਾਣ ਹੋਣਾ ਚਾਹੀਦਾ ਹੈ। ਔਰ ਅੱਜ ਜੋ ਵੱਖ-ਵੱਖ ਅਦਾਰਿਆਂ ਦੇ ਵਿੱਚ ਸਾਡੇ ਪੰਜਾਬ ਦੇ ਵਿੱਚ ਹੀ ਪੰਜਾਬੀ ਮਾਂ ਬੋਲੀ ਦੇ ਉੱਤੇ ਰੋਕਾਂ ਲਾਈਆਂ ਜਾ ਰਹੀਆਂ, ਪੰਜਾਬੀ ਬੋਲਣ 'ਤੇ ਰੋਕ ਲੱਗੀ ਜਾ ਰਹੀ ਹੈ, ਇਹਨਾਂ ਦੇ ਉੱਤੇ ਦਫ਼ਤਰਾਂ ਦੇ ਵਿੱਚ ਵੀ ਸਾਨੂੰ ਪੰਜਾਬੀ ਦੇ ਵਿੱਚ ਆਪਣੇ ਬੋਰਡ ਹੋਣੇ ਚਾਹੀਦੇ, ਦੁਕਾਨਾਂ ਦੇ ਵਿੱਚ ਆਪਣੇ ਸਾਡੇ ਬੋਰਡ ਹੋਣੇ ਚਾਹੀਦੇ ਆ, ਤਾਂ ਕਿ ਅਸੀਂ ਆਪਣੀ ਮਾਂ ਬੋਲੀ 'ਤੇ ਮਾਣ ਕਰ ਸਕੀਏ।
ਸਾਨੂੰ ਤੁਹਾਡੇ ਤੇ ਮਾਣ ਹੈ ਔਰ ਇਸੇ ਕਰਕੇ ਸਾਡੇ ਨਾਲ ਆਪਣਾ ਸਾਥ ਰੱਖਿਓ। ਔਰ ਜਸਵੀਰ ਸਿੰਘ ਨੂਰਪੁਰੀ ਸਾਹਿਬ, ਜਿਨ੍ਹਾਂ ਦਾ ਨਾਮ ਏਰੀਏ ਦਾ ਬੱਚਾ ਬੱਚਾ ਜਾਣਦਾ ਹੈ, ਬਜ਼ੁਰਗ ਜਾਣਦੇ ਉਹਨਾਂ ਬਹੁਤ ਸਤਿਕਾਰ ਨਾਲ ਨੂਰਪੁਰੀ ਸਾਹਿਬ ਦਾ ਨਾਮ ਲਿਆ ਜਾਂਦਾ ਹੈ। ਪਰ ਮੈਂ ਆਖਿਰਲੀ ਤਸਵੀਰ ਤੁਹਾਨੂੰ ਦਿਖਾਉਣਾ ਚਾਹੁੰਦਾ, ਮਾਤਾ ਜੀ ਦੇਖਿਓ, Punjabi Seva Society Canada, Balihar Singh Sadhra ਤੇ ਉਹਨਾਂ ਦੇ ਸਾਥੀ, ਜਿਨ੍ਹਾਂ ਵੱਲੋਂ ਬਹੁਤ ਵੱਡਾ ਸਹਿਯੋਗ ਦਿੱਤਾ ਗਿਆ। ਔਰ Nawanshahr ਤੋਂ ਸ਼੍ਰੀ ਨਰੇਸ਼ ਸੂਰੀ ਜੀ, ਮੇਰੇ ਫਾਦਰ ਸਾਹਿਬ, ਜਿਨ੍ਹਾਂ ਨੇ ਉਪਰਾਲਾ ਕੀਤਾ ਕਿ ਅੱਜ ਮਾਂ ਬੋਲੀ ਦਿਵਸ ਤੇ deepak bali ਜੀ ਪ੍ਰਚਾਰ ਲਈ ਨਿਕਲੇ ਨੇ ਪੰਜਾਬੀ ਪ੍ਰਚਾਰ ਯਾਤਰਾ ਤੇ, ਤਾਂ ਆਪਾਂ ਉਹਨਾਂ ਦਾ ਸਵਾਗਤ ਕਰਨਾ ਹੈ ਔਰ ਆਪਣੇ ਇਲਾਕੇ ਦੇ ਵਾਸੀਆਂ ਨੂੰ, ਦੇਸਾਂ ਪ੍ਰਦੇਸਾਂ ਜਿਹੜੇ ਰਹਿੰਦੇ ਆ, ਉਹਨਾਂ ਨੂੰ ਕੋਸ਼ਿਸ਼ ਕਰਨੀ ਹੈ ਕਿ ਮਾਂ ਬੋਲੀ ਨਾਲ ਬਿਹਤਰ ਤਰੀਕੇ ਜੋੜਿਆ ਜਾਵੇ, ਕਿਉਂਕਿ ਮਾਂ ਬੋਲੀ ਜ਼ਿੰਦਾ ਰਹੇਗੀ ਤਾਂ ਸਾਡੀ ਹੋਂਦ ਜ਼ਿੰਦਾ ਰਹਿਣੀ ਹੈ, ਸਾਡੀ ਪਹਿਚਾਣ ਦਾ ਆਧਾਰ ਮਾਂ ਬੋਲੀ। ਔਰ ਮੈਂ ਇੱਕ ਗੱਲ ਫਿਰ ਤੋਂ ਇਹੀ ਕਹਿਣੀ ਚਾਹੁੰਦਾ ਕਿ ਜਿਹੜੀ ਮੈਂ deepak bali ਸਾਹਿਬ ਮੂਹਰੇ ਕਹੀ ਸੀਗੀ ਕਿ ਮਾਂ ਬੋਲੀ, ਨੂਰਪੁਰ ਸਾਹਿਬ ਦੇ ਸਾਹਮਣੇ ਕਵਾਂਗੇ, ਲੋਟਸ ਓਵਰਸੀਜ਼ ਦਾ ਵੀ ਧੰਨਵਾਦ ਹੈ, ਮਾਂ ਬੋਲੀ ਰੱਬ ਤੋਂ ਵੀ ਨੇੜੇ ਹੈ। ਇਹਨੂੰ ਮੈਂ ਕਿਹਾ ਸਵੇਰੇ, ਮੈਂ ਕਿਹਾ ਮਾਂ ਬੋਲੀ ਰੱਬ ਤੋਂ ਵੀ ਨੇੜੇ ਹੈ। ਕਹਿੰਦਾ ਭਾਜੀ ਮੈਂ ਤਾਂ ਮੱਥਾ ਟੇਕਣ ਚੱਲਾਂ। ਮੈਂ ਕਿਹਾ ਰੱਬ ਤੋਂ ਨੇੜੇ ਆ। ਕਹਿੰਦਾ ਕਿਵੇਂ? ਮੈਂ ਕਿਹਾ ਜੇ ਧੰਨਵਾਦ ਕਰਨ ਚੱਲਾਂ ਤਾਂ ਵੀ ਆਪਣੀ ਭਾਸ਼ਾ 'ਚ ਕਰੂੰਗਾ, ਜੇ ਬੇਨਤੀ ਕਰਨ ਚੱਲਾਂ ਕੋਈ ਦੁੱਖ ਦਰਦ ਹੈ ਤਾਂ ਵੀ ਆਪਣੀ ਭਾਸ਼ਾ 'ਚ।
ਪਹਿਲਾਂ ਹੀ ਹਾਏ ਮਾਂ ਹੁੰਦੀ ਹੈ ਜਦੋਂ ਆਪਾਂ ਮਾਂ ਨੂੰ ਚੇਤੇ ਕਰਦੇ ਹਾਂ।
ਹਾਏ ਮਾਂ, ਹਾਏ ਮਾਂ।
ਇਸੇ ਤਰ੍ਹਾਂ ਇਹ ਮਾਂ ਵੀ ਉਹੀ ਆ ਜਿਹੜੀ ਮਾਂ ਬੋਲੀ ਭੁੱਲ ਗਿਆ। ਕਹਿੰਦੇ ਹੁੰਦੇ ਆ ਸਿਆਣਿਆਂ ਨੂੰ ਕਿਹਾ ਕਿ ਜਿਹਨੂੰ ਇਤਿਹਾਸ ਭੁਲਾਉਣਾ ਹੋਵੇ ਉਹਦੀ ਮਾਂ ਬੋਲੀ ਤੋਂ ਦੂਰ ਕਰ ਦਿਓ, ਬਦ ਦੁਆ ਤੇਰੀ ਮਾਂ ਬੋਲੀ ਭੁੱਲ ਜਾਵੇ।
ਤਾਂ ਬਦਦੁਆ ਦੇਣੀ ਹੈ ਜਾਂ ਤੈਨੂੰ ਤੇਰੀ ਮਾਂ ਬੋਲੀ ਭੁੱਲ ਜਵੇ
ਇਸ ਕਰਕੇ ਆਪਣੀ ਮਾਂ ਬੋਲੀ ਨੂੰ ਚੇਤੇ ਰੱਖੋ, ਕਿਤੇ ਵੀ ਚਲ ਜਾਓ ਆਪਣੀ ਮਾਂ ਬੋਲੀ ਜਿਹੜੀ ਆ ਉਹਦੇ 'ਤੇ ਮਾਣ ਕਰੋ।
ਜੀ। ਚਲੋ ਬਹੁਤ ਸ਼ੁਕਰੀਆ। ਤੇ ਜਿਹੜੇ ਮਾਂ ਬੋਲੀ ਦਾ ਪ੍ਰਚਾਰ ਕਰਦੇ ਨੇ, ਇਤਿਹਾਸ ਤੇ ਪੰਨਿਆਂ ਤੇ ਮਾਂ ਬੋਲੀ ਤੇ ਸਰਵਣ ਪੁੱਤ ਕਹਾਉਂਦੇ ਨੇ, ਉਹਨਾਂ ਦਾ ਨਾਮ ਲਿਖਿਆ ਜਾਂਦਾ ਸਰਵਣ ਪੁੱਤ ਦੀ ਤਰ੍ਹਾਂ। ਤਾਂ ਮਾਂ ਬੋਲੀ ਦੀ ਸੇਵਾ ਕਰਨੀ ਚਾਹੀਦੀ ਹੈ, ਕਿਉਂਕਿ ਸਾਡੇ ਸੋਚ, ਸਾਡੇ ਵਿਚਾਰ ਜਿਹੜੇ ਉਪਜਦੇ ਨੇ ਸਾਡੀ ਮਾਂ ਬੋਲੀ ਚ ਉਪਜਦੇ ਨੇ, ਤੇ ਆਪਣਾ ਅਸੀਂ ਪ੍ਰਗਟਾਵਾ ਜਿਹੜਾ ਆ ਉਹ ਮਾਂ ਬੋਲੀ ਚ ਕਰਦੇ ਤਾਂ ਬਿਹਤਰ ਤਰੀਕੇ ਹੁੰਦਾ, ਨਹੀਂ ਤਾਂ ਇੰਗਲਿਸ਼ ਤਾਂ ਫਿਰ ਸ਼ੂ ਸ਼ਾ ਯੋ ਯੋ ਹੀ ਹੁੰਦੀ ਹੈ ਜਿਹੜੀ ਸਾਡੇ ਤੋਂ ਕਰਨੀ ਹੁੰਦੀ। ਚਲੋ ਬਹੁਤ ਸ਼ੁਕਰੀਆ, ਬਣੇ ਰਹਿਣਾ pb32 nawanshahr ਨਾਲ। ਛੋਟੇ ਵੀ dinesh suri, camera person Vijay Kumar ਨੂੰ ਦਿਓ ਇਜਾਜ਼ਤ, ਬਹੁਤ ਜਲਦੀ ਫਿਰ ਤੋਂ ਹਾਜ਼ਰ ਹੋਵਾਂਗੇ। ਪਰ ਵਿਜੇ ਦਾ ਮੈਂ ਧੰਨਵਾਦੀ ਹਾਂ, ਕਿਉਂਕਿ ਪਿਛਲੇ 2.5-3 ਘੰਟੇ ਤੋਂ ਇੱਥੇ ਪਹਿਲਾਂ ਸਾਰਿਆਂ ਨੂੰ ਸਾਂਭ ਰਿਹਾ ਸੀ, ਸਾਰਿਆਂ ਨੂੰ ਜੋੜ ਰਿਹਾ ਸੀ ਕਿ ਜਾਣਾ ਨਹੀਂ, ਔਰ ਪਿਛਲੇ 1.5 ਘੰਟੇ ਤੋਂ ਕੈਮਰਾ ਵੀ ਚਲਾ ਰਿਹਾ, ਤਾਂ ਇਹਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।